ਫਾਜ਼ਿਲਕਾ ਦੇ ਨਾਲ ਲੱਗਦੇ ਪਿੰਡ ਵਨਵਾਲਾ ਵਿਖੇ ਲੋਕਾਂ ਵੱਲੋਂ ਲਗਾਇਆ ਗਿਆ ਸੜਕ ਤੇ ਧਰਨਾ, ਕੀਤਾ ਗਿਆ ਨੈਸ਼ਨਲ ਹਾਈਵੇ ਜਾਮ। ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ, ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੇ ਪਿੰਡ ਦੇ ਗੰਦੇ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ, ਜੋ ਗੰਦਾ ਪਾਣੀ ਸੜਕਾਂ ਤੇ ਆਇਆ ਪਿਆ ਹੈ। ਕਈ ਵਾਰ ਪ੍ਰਸ਼ਾਸਨ ਨੂੰ ਕਿਹਾ ਹੈ, ਪਰ ਫਿਰ ਵੀ ਸੁਣਵਾਈ ਨਹੀਂ ਹੋ ਰਹੀ। ਅੱਜ ਅੱਕ ਕੇ ਉਹਨਾਂ ਵੱਲੋਂ ਪੈ ਰਹੀ ਅੱਤ ਦੀ ਗਰਮੀ ਵਿੱਚ ਸੜਕਾਂ ਜਾਮ ਕੀਤੀਆਂ ਗਈਆਂ ਹਨ। ਸੜਕਾਂ ਤੇ ਚਾਹੇ ਬੱਚੇ, ਬਜ਼ੁਰਗ, ਔਰਤਾਂ ਹੋਣ, ਸਭ ਸੜਕਾਂ ਤੇ ਆ ਗਏ ਹਨ, ਕਿਉਂਕਿ ਘਰਾਂ ਵਿੱਚ ਰਹਿਣਾ ਦੁਰਭਰ ਹੋਇਆ ਪਿਆ ਹੈ, ਮੁਸ਼ਕਲ ਹੋਇਆ ਪਿਆ ਹੈ। ਗੰਦੇ ਪਾਣੀ ਦੀਆਂ ਬਿਮਾਰੀਆਂ ਫੈਲ ਰਹੀਆਂ ਹਨ। ਘਰਾਂ ਵਿੱਚ ਛੋਟੇ ਛੋਟੇ ਬੱਚੇ ਹਨ, ਬਿਮਾਰ ਹੋ ਰਹੇ ਹਨ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਅੱਜ ਉਹਨਾਂ ਵੱਲੋਂ ਅੱਕ ਕੇ ਮੌ- ਮੌਕੇ ਤੇ ਆ ਕੇ ਸੜਕ ਜਾਮ ਕੀਤੀ ਗਈ ਹੈ। ਸੜਕ ਜਾਮ ਹੋਣ ਤੋਂ ਬਾਅਦ ਅਧਿਕਾਰੀ ਮੌਕੇ ਤੇ ਪੁੱਜੇ, ਜਿਨ੍ਹਾਂ ਵੱਲੋਂ ਮਸ਼ੀਨਾਂ ਲਾ ਕੇ ਨਾਲੀਆਂ ਅਤੇ ਸੀਵਰੇਜ ਦੇ ਪਾਈਪਾਂ ਦੀ ਸਫਾਈ ਕਰਾਉਣ ਦਾ ਆਸ਼ਵਾਸਨ ਦਿੱਤਾ ਗਿਆ। ਮੌਕੇ ਤੇ ਪੁੱਜੇ ਐਸਐਚਓ ਥਾਣਾ ਸਦਰ ਅਤੇ ਤਹਿਸੀਲਦਾਰ ਫਾਜ਼ਿਲਕਾ ਨੇ ਪਿੰਡ ਵਾਸੀਆਂ ਨੂੰ ਮਸ਼ੀਨਾਂ ਮੰਗਵਾ ਕੇ ਸਫਾਈਆਂ ਕਰਾਉਣ ਦੀ ਸ਼ੁਰੂਆਤ ਕਰਵਾਈ ਅਤੇ ਉਸ ਤੋਂ ਬਾਅਦ ਪਿੰਡ ਵਾ- ਵਾਸੀਆਂ ਵੱਲੋਂ ਇਹ ਧਰਨਾ ਚੱਕਿਆ ਗਿਆ। ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਫਾਜ਼ਿਲਕਾ ਦੇ ਨਾਲ ਲੱਗਦੇ ਪਿੰਡ ਵਨ ਵਾਲਿਆਂ ਦੀਆਂ ਤਸਵੀਰਾਂ ਹਨ, ਜਿੱਥੇ ਹਾਈਵੇ ਤੇ ਪੈ ਰਹੀ ਅੱਤ ਦੀ ਗਰਮੀ ਵਿੱਚ ਸੜਕ ਤੇ ਲੰਬੀਆਂ ਲੰਬੇ ਵਹੀਕਲਾਂ ਦੇ ਜਾਮ ਲੱਗ ਗਏ ਹਨ ਅਤੇ ਪਿੰਡ ਵਾਸੀ, ਛੋਟੇ ਛੋਟੇ ਬੱਚੇ, ਔਰਤਾਂ, ਬਜ਼ੁਰਗ ਵੀ ਧਰਨੇ ਤੇ ਬੈਠੇ ਹੋਏ ਹੋਏ ਹਨ। ਹੋਰ ਉੱਥੇ ਕੀ ਕੁਝ ਹੋਇਆ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਫਾਜ਼ਿਲਕਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਾਜ਼ਿਲਕਾ ਡੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਾਜ਼ਿਲਕਾ ਡੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਫਾਜ਼ਿਲਕਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ।
ਮੈਂ ਪੰਜਾਬੀ 'ਚ ਬੋਲੂੰ ਮੈਂ।
पंजाबी में बोल
हाँ, ਮੇਰਾ ਨਾਮ ਓਮ ਪ੍ਰਕਾਸ਼, ਮੈਂ ਮਨਰੇਗਾ ਮਜ਼ਦੂਰ ਯੂਨੀਅਨ ਬੰਨਵਾਲਾ ਹਨੁਵੰਤਾ ਦਾ ਪ੍ਰਧਾਨ ਹਾਂ।
क्या मसला हुआ सर? बड़ी धूप में बैठे हो आप, तप में, औरतों को भी साथ लेकर के, ਕੀ ਮਸਲਾ ਹੈਗਾ?
ਸਾਡਾ ਮੁੱਦਾ ਇਹ ਵੀ ਸਾਡਾ ਜਿਹੜਾ ਇਹ ਸੀਵਰੇਜ ਪਿਆ ਹੈ, ਇੱਕ ਪਿਛਲੇ ਦੋ ਸਾਲ ਤੋਂ ਬੰਦ ਹੈ। ਉਸ ਤੋਂ ਬਾਅਦ ਅਸੀਂ ਪਿਛਲੇ ਸਾਲ ਧਰਨਾ ਲਾਇਆ, ਡੀਸੀ ਸਾਹਿਬ ਨੇ ਦਖਲਅੰਦਾਜ਼ੀ ਕਰਕੇ ਖੁਲਵਾਤਾ। ਉਸ ਤੋਂ ਬਾਅਦ ਫਿਰ ਅਸੀਂ ਰੋਡ ਜਾਮ ਕੀਤੀ, ਛੇ ਮਈ ਨੂੰ ਧਰਨਾ ਲਗਾਇਆ, ਇੱਕ ਦਿਨ ਆਏ, ਧਰਨਾ ਚੱਲਿਆ, ਮੁੜ ਕੇ ਸੀਵਰੇਜ ਬੰਦ ਹੋ ਗਿਆ। ਅਸੀਂ ਲਗ ਅਸੀਂ ਪਿਛਲੇ ਦੋ ਸਾਲਾਂ ਤੋਂ ਲਗਾਤਾਰ ਲਗਾਤਾਰ ਦੋ ਮਹੀਨੇ ਤੋਂ ਅਸੀਂ ਮਿਲ ਰਹੇ ਹਾਂ। ਡੀਸੀ ਸਾਹਿਬ ਨੂੰ ਪੱਚੀ ਤਰੀਕ ਨੂੰ ਮਿਲ ਕੇ ਆਏ ਹਾਂ। ਡੀਸੀ ਸਾਹਿਬ ਨੂੰ ਸਾਨੂੰ ਆਸ਼ਵਾਸਨ ਦਿੱਤਾ ਕਿ ਮੈਂ ਬੀਡੀਓ ਦੀ ਡਿਊਟੀ ਲਾ ਕੇ ਤੁਹਾਡਾ ਸੀਵਰ ਖੋਲ ਦੂੰਗਾ। ਪਿਛਲੇ ਸ਼ਨੀਵਾਰ ਤੋਂ ਸਾਨੂੰ ਜਿਹੜਾ ਪ੍ਰਬੰਧਕ ਸਾਨੂੰ ਕਹਿ ਰਿਹਾ, ਸ਼ਨੀ ਐ, ਸੋਮ, ਮੰਗਲ, ਬੁੱਧ, ਵੀਰਵਾਰ ਫਿਰ।
ਪ੍ਰਬੰਧਕ ਕੌਣ ਹੈ ਜੀ ਤੁਹਾਡਾ?
ਪ੍ਰਬੰਧਕ ਹੈਗਾ ਇਹ ਜਸਵਿੰਦਰ ਸਿੰਘ ਇਹ ਜੇਈ।
ਠੀਕ ਹੈ।
ਤੇ ਬੀਡੀਪੀਓ ਹੈਗਾ ਕੇਵਲ, ਜਿਹਦੇ ਕੋਲ ਡਿਊਨ ਚਾੜਿਆ ਜਲਾਲਾਬਾਦ ਦਾ। ਉਹ ਪਹਿਲਾਂ ਕਿਹਾ ਸੋਮਵਾਰ ਮਸ਼ੀਨ ਆਊਗੀ, ਫਿਰ ਕਹਿੰਦਾ ਮੰਗਲਵਾਰ ਨੂੰ ਆਊਗੀ, ਹੁਣ ਕਹਿੰਦਾ ਬੁੱਧਵਾਰ। ਤੁਸੀਂ ਆ ਕੇ, ਸਾਡੇ ਲੋਕ ਬੈਠੇ ਐ, ਤੁਸੀਂ ਆਸ਼ਵਾਸਨ ਦੇ ਕੇ ਜਾਓ। ਜੇ ਦੋਗੇ ਮਸ਼ੀਨ ਕੱਲ੍ਹ ਨੂੰ, ਅੱਜ ਵੀ ਧਰਨਾ ਚੱਕਦੇ ਹਾਂ। ਜਦ ਤੱਕ ਤੁਸੀਂ ਨਹੀਂ ਆਉਂਦੇ, ਆਸ਼ਵਾਸਨ ਨਹੀਂ ਦਿੰਦੇ, ਅਸੀਂ ਧਰਨਾ ਨਹੀਂ ਚੱਕਦੇ। ਬਰਸਾਤ ਲੋਕਾਂ ਦੇ ਘਰਾਂ 'ਚ ਵੜਿਆ, ਛੋਟੇ ਛੋਟੇ ਬੱਚੇ ਐ, ਉਹ ਪਾਣੀ 'ਚ ਗਿਰਦੇ ਆ, ਔਰਤਾਂ ਸਾਰੇ ਕੱਪੜੇ ਗਿੱਲੇ ਕਰਕੇ ਘਰੇ ਜਾਂਦੀ ਹੈ, ਲੰਘਣਾ ਦੂਬਰ।
ਜੀ।
माता जी, आपका शुभ नाम?
ਆਸ਼ਾ ਰਾਣਾ।
ਆਸ਼ਾ ਰਾਣਾ ਜੀ, ਕੀ ਮਸਲਾ ਹੈਗਾ? ਜਿਵੇਂ ਕਿ ਅੰਕਲ ਨੇ ਦੱਸਿਆ ਹੈਗਾ ਵੀ ਸੀਵਰੇਜ ਦਾ ਪਾਣੀ ਜਾਮ ਹੈਗਾ, ਤੁਹਾਨੂੰ ਕੀ ਮੁਸੀਬਤ ਆ ਰਹੀ ਹੈ ਇਹਦੇ ਨਾਲ?
ਜਿਹੜਾ ਇਹ ਪਿਛਲੇ ਕੰਮ ਤੋਂ ਲਗਭਗ ਡੇਢ ਸਾਲ ਤੋਂ ਐਦਾਂ ਹੀ ਚੱਲ ਰਿਹਾ ਹੈਗਾ, ਸੀਵਰੇਜ ਦਾ ਪਾਣੀ ਉਹ ਭਰਦਾ, ਉਹਦਾ ਕੋਈ ਵੀ ਪ੍ਰਸ਼ਾਸਨ ਪੱਕੇ ਤੌਰ 'ਤੇ ਹੱਲ ਨਹੀਂ ਕਰਦਾ।
ਠੀਕ ਹੈ।
ਕਿ ਜੇ ਉਹਦਾ ਪੱਕੇ ਤੌਰ ਦੇ ਉੱਤੇ ਹੱਲ ਹੋਵੇ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਨਾ ਵੜੇ। ਇੱਥੋਂ ਤੱਕ ਕਿ ਸੜਕ ਦੇ ਤੱਕ ਪਾਣੀ, ਸੜਕ ਗੰਦਾ ਪਾਣੀ ਜਿਹੜਾ ਸੜਕ ਤੱਕ ਆਇਆ ਹੋਇਆ। ਉਹ ਛੋਟੇ ਛੋਟੇ ਬੱਚੇ ਆ ਜਿਹੜੇ ਉਸ ਪਾਣੀ ਦੇ ਨਾਲ ਖੇਡਦੇ ਆ, ਕੋਈ ਕਾਗਜ਼ ਦੀਆਂ ਕਿਸ਼ਤੀਆਂ ਬਣਾਉਂਦੇ ਆ, ਜਿਹੜੇ ਉੱਥੇ ਉਹਦੇ ਨਾਲ ਖੇਡਦੇ, ਮੂੰਹ 'ਚ ਵੀ ਪਾਉਂਦੇ ਆ। ਅੱਜ ਕੱਲ੍ਹ ਇੰਨੀਆਂ ਬਿਮਾਰੀਆਂ ਹੈਗੀਆਂ, ਜੇ ਮੱਛਰ ਪੈਦਾ ਹੋਣਗੇ, ਡੇਂਗੂ ਹੋਏਗਾ, ਜਿਹੜਾ ਚਿਕਨਗੁਨੀਆ ਹੈਗਾ, ਤੁਹਾਨੂੰ ਪਤਾ ਇਹ ਬਿਮਾਰੀਆਂ ਜਿਹੜੀਆਂ ਹੈਗੀਆਂ ਜਾਨ ਤੱਕ ਵੀ ਲੈ ਸਕਦੀਆਂ ਹੈਗੀਆਂ। ਅਤੇ ਪ੍ਰਸ਼ਾਸਨ ਨੂੰ ਵਾਰ-ਵਾਰ ਲਿਖਣ ਤੋਂ ਵੀ ਇਹਦਾ ਪੱਕੇ ਤੌਰ 'ਤੇ ਹੱਲ ਕਰੋ, ਅਤੇ ਉਹਨਾਂ ਨੇ ਕੋਈ ਵੀ ਅੱਜ ਤੱਕ ਇਹ ਨਹੀਂ ਕੀਤਾ। ਆਉਂਦੇ ਆ, ਥੋੜ੍ਹਾ ਬਹੁਤਾ ਲਾਰੇ ਵਗੈਰਾ ਲਗਾ ਜਾਂਦੇ ਆ, ਫਿਰ ਮੁੜ ਕੇ ਉੱਥੇ ਇਹਨਾਂ ਦਾ ਮਸਲਾ ਹੱਲ ਹੈਗਾ। ਤੁਸੀਂ ਉਹ ਗਲੀ ਜਾ ਕੇ ਦੇਖੋ, ਆਪਣੇ ਆਪ ਹੀ ਤੁਹਾਨੂੰ ਪਤਾ ਲੱਗੇਗਾ ਕਿ ਲੋਕ ਕਿਵੇਂ ਉੱਥੇ ਰਹਿੰਦੇ ਹੈਗੇ ਆ। ਅਤੇ ਮੈਂ ਤਾਂ ਇਹ ਕਹਿਣਾ ਚਾਹੂੰਗੀ ਵੀ ਜਿਹੜੇ ਇੰਨੇ ਇੰਨੇ ਵੱਡੇ ਅਹੁਦਿਆਂ 'ਤੇ ਬੈਠੇ ਆ, ਲੋਕਾਂ ਦੇ ਜਿਹੜੇ ਪਬਲਿਕ ਦੇ ਸ ਹੈਗੇ ਆ, ਜਦੋਂ ਇਹ ਆਪਣੇ ਘਰਾਂ ਦੇ ਵਿੱਚ ਵੜਦੇ ਆ ਅਤੇ ਮੈਟ ਬਾਹਰ ਵਿਛਾਏ ਹੁੰਦੇ ਨਾ, ਜੁੱਤੀ ਤੱਕ ਵੀ ਲੈ ਜਾਂਦੇ, ਉੱਥੇ ਪੈਰ ਆਪਣੇ ਧੋ ਕੇ ਅੰਦਰ ਵੜਦੇ ਆ। ਅਤੇ ਸਾਡੇ ਜਿਹੜਾ ਇੱਥੇ ਲੋਕਾਂ ਦਾ ਕੀ ਹਾਲ ਹੈ ਕਿ ਜਿਹੜਾ ਅੰਦਰ ਵਿੱਚ ਜਿੱਥੇ ਰੋਟੀ ਪਕਾਉਣੀ ਹੈ, ਜਿੱਥੇ ਸੋਣਾ ਹੈਗਾ, ਉੱਥੋਂ ਤੱਕ ਲੈਟਰਨ ਦਾ ਪਾਣੀ ਵੜਿਆ ਹੋਇਆ। ਬਾਰ ਬਾਰ ਜਿਹੜੇ ਲਾਰੇ, ਸਾਡਾ ਮਸਲਾ ਪੱਕੇ ਤੌਰ 'ਤੇ ਇਹ ਹੱਲ ਕਰੇ, ਨਹੀਂ ਤਾਂ ਅਸੀਂ ਜਿਹੜਾ ਇਹ ਧਰਨਾ ਜਿਹੜਾ ਆਪਣਾ ਲਗਾਤਾਰ ਲਗਾ ਕੇ ਰੱਖਾਂਗੇ।
ਠੀਕ ਹੈ
ਅਸੀਂ ਬਹੁਤ ਜ਼ਿਆਦਾ ਇੱਥੇ ਦੁਖੀ ਹਾਂ, ਕਿਉਂਕਿ ਸਾਨੂੰ ਇਹ ਟੈਨਸ਼ਨ ਹੈਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਰਸਾਤਾਂ ਆ ਰਹੀਆਂ ਹੈਗੀਆਂ, ਜਿਹੜੇ ਹੈਗੇ ਆ ਬੱਚੇ ਜਾਂ ਬਜ਼ੁਰਗ ਜਿਹੜੇ ਸਾਡੇ ਹੈਗੇ ਆ, ਉਹਨਾਂ ਦਾ ਕੋਈ ਨੁਕਸਾਨ ਹੋ ਸਕਦਾ, ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ।
ਠੀਕ। ਠੀਕ ਹੈ ਜੀ ਜੀ ਨਮਸਤੇ ਜੀ, ਕੀ ਨਾਂ ਜੀ ਤੁਹਾਡਾ?
ਨਮਸਤੇ ਸਰ, ਮੇਰਾ ਨਾਮ ਬਲਕਰਨ ਸਿੰਘ, ਨੌਜਵਾਨ ਸਭਾ ਦਾ ਪ੍ਰਧਾਨ ਆ। ਇਹਨਾਂ ਨੂੰ ਅਸੀਂ ਕਈ ਵਾਰੀ ਐਪਲੀਕੇਸ਼ਨ ਦੇ ਕੇ ਆਏ, ਡੀਸੀ ਸਾਹਿਬ ਦੇ ਦਫ਼ਤਰ ਵੀ ਦੇ ਕੇ ਆਏ।
ਉਹਦੇ ਵਿੱਚ ਸੀਵਰੇਜ ਗੰਦੇ ਪਾਣੀ ਦੀ ਜਿਹੜੀ ਨਿਕਾਸੀ ਨੂੰ ਲੈ ਕੇ ਹੈ, ਜਿਹੜਾ ਇਹ ਗਲੀਆਂ ਦੇ ਵਿੱਚ ਨਿਕਲ ਕੇ ਤੇ ਬਾਅਦ ਵਿੱਚ ਤੁਸੀਂ ਦੇਖ ਰਹੇ ਹੋ ਸੜਕ ਤੇ ਆ ਗਿਆ। ਤੇ ਇੱਧਰ ਇਹਨਾਂ ਦੇ ਘਰ ਹੈਗੇ ਆ, ਬੱਚੇ ਜਾਂਦੇ ਆ ਸਕੂਲੇ, ਇਹਦੇ ਕਰਕੇ ਇਹਨਾਂ ਨੇ ਥੋੜ੍ਹਾ ਜਿਹਾ ਇਹਨਾਂ ਨੂੰ ਕਾਫੀ ਵਾਰੀ ਇਹਨਾਂ ਨੇ ਇਹ ਕਹਿੰਦੇ ਆ, ਇਹਨਾਂ ਦੇ ਦੱਸਣ ਮੁਤਾਬਕ ਅਸੀਂ ਬੇਨਤੀ ਕੀਤੀ ਹੈ। ਤਾਂ ਇਹ ਪੰਚਾਇਤੀ ਰਾਜ ਦਾ ਹੈਗਾ ਬੀਡੀਪੀਓ ਦਾ, ਤਾਂ ਉਹਨਾਂ ਨੂੰ ਇਹ ਬੇਨਤੀ ਕਹਿੰਦੇ ਆ, ਉਹ ਕਹਿੰਦੇ ਆ ਵੀ ਰਹੇ ਹੈਗੇ ਆ। ਤਾਂ ਇਹਨਾਂ ਨੂੰ ਵਿਸ਼ਵਾਸ ਦਿੱਤਾ ਸੀ ਵੀ ਅਸੀਂ ਸਾਫ਼ ਕਰਵਾ ਦਿੰਦੇ ਆ। ਤਾਂ ਇਹ ਕਹਿੰਦੇ ਆ ਵੀ ਆ ਕੇ ਸਾਨੂੰ ਜੇ ਕੰਮ ਚਾਲੂ ਕਰਾ ਦੇਣਗੇ ਤੇ ਅਸੀਂ ਇਹ ਧਰਨੇ ਚੁੱਕ ਲਾਂਗੇ।
ਆ ਸਰ ਕੋਈ
ਤੇ ਇਹਨਾਂ ਨੂੰ ਸਮਝਾਇਆ ਗਿਆ ਹੈਗਾ ਤੇ ਬਾਕੀ ਤਹਿਸੀਲਦਾਰ ਸਾਹਿਬ ਨੂੰ ਬੁਲਾਇਆ ਗਿਆ ਇੱਥੇ ਮੌਕੇ ਤੇ, ਉਹ ਵੀ ਆ ਜਾਂਦੇ ਆ, ਉਹ ਵੀ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦਾ ਜਿਹੜਾ ਹੈਗਾ ਸੁਲਝਾ ਦੇਣਗੇ।
ਸਰ, ਨੈਸ਼ਨਲ ਹਾਈਵੇ ਕੋਈ ਰੂਟ ਨੂੰ ਡਿਵਰਟ ਕੀਤਾ ਗਿਆ ਧਰਨੇ ਨੂੰ ਲੈ ਕੇ?
ਹਾਂਜੀ, ਇਹ ਤਾਂ ਹੁਣ ਇੱਕ ਵਾਰੀ ਜਿਵੇਂ ਹੁਣ ਲੇਡੀਜ਼ ਹੈ, ਜੈਂਟਸ ਹੈ, ਬੈਠੇ ਆ ਸੜਕ ਦੇ ਵਿਚਾਲੇ ਤੇ ਟ੍ਰੈਫਿਕ ਤੁਹਾਨੂੰ ਪਤਾ ਕਾਫੀ ਜ਼ਿਆਦਾ ਹੈਗਾ, ਤੇ ਇਸ ਕਰਕੇ ਰੂਟ ਨੂੰ ਜਿਹੜਾ ਪਿੱਛੋਂ ਡਿਵਰਟ ਕੀਤਾ ਗਿਆ ਵੀ ਇੱਧਰ ਨਾਲ ਦੇ ਪਿੰਡ ਵਿੱਚ ਦੀ ਇੱਧਰ ਦੀ ਹੋ ਕੇ ਚਲੇ ਜਾ। ਟਰੱਕ ਵਗੈਰਾ ਫਿਲਹਾਲ ਮਤਲਬ।
ਅੱਛਾ, ਇਹ ਸਰ ਆ ਸਰ, ਰੋਡ ਕਿਹੜਾ ਹੈ ਜੀ ਇਹ ਜਿਹੜਾ ਨੈਸ਼ਨਲ ਹਾਈ ਕਿਹੜਾ ਨੈਸ਼ਨਲ ਹਾਈਵੇ ਕਿਹੜਾ ਹੈ ਜੀ ਇਹ?
ਅਬੋਹਰ ਫਾਜ਼ਿਲਕਾ ਰੋਡ, ਨੈਸ਼ਨਲ ਹਾਈਵੇ Fazilka Abohar road.
ਅੱਛਾ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।